ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰਾਂਗੀ ਤੁਹਾਡੇ ਨਾਲ ਕਿ ਅਗਰ ਤੁਹਾਡਾ ਸੂਟ ਪਲੇਟਾਂ ਤੋਂ ਫਟ ਜਾਂਦਾ ਹੈ ਜਾਂ ਛਿੱਜ ਜਾਂਦਾ ਹੈ ਇਸ ਤਰੀਕੇ ਦੇ ਨਾਲ, ਤੇ ਫਿਰ ਤੁਸੀਂ ਉਹਦਾ ਕੀ ਹੱਲ ਕਰ ਸਕਦੇ ਹੋ। ਦੇਖੋ ਫਰੈਂਡਸ, ਮੇਰਾ ਇਹ ਸੂਟ ਮੈਂ ਸਿਰਫ ਇੱਕ ਵਾਰੀ ਪਾਇਆ ਹੈ ਤੇ ਇਹਦੀ ਕਟਾਈ ਤੇ ਸਿਲਾਈ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਤੇ ਗਰਮ ਪਸ਼ਮੀਨੇ ਦਾ ਇਹ ਸੂਟ ਆ, kashmiri ਸੂਟ ਜਿਹੜਾ ਹੁੰਦਾ ਆ, ਤੇ ਇਹਦੀ ਮੈਂ ਸਟਿਚਿੰਗ ਕੀਤੀ ਸੀ, ਸਿਰਫ ਇੱਕ ਵਾਰੀ ਮੈਨੂੰ ਪਾਇਆ ਤੇ ਦੇਖੋ ਪਲੇਟਾਂ ਤੋਂ ਕਿੰਨੀ ਬੁਰੀ ਤਰੀਕੇ ਨਾਲ ਇਹ ਛਿੱਜ ਗਿਆ ਹੋਇਆ। ਇਹ ਚਲੋ ਆਪਾਂ ਦੇਖ ਲੈਂਦੇ ਹਾਂ ਆਪਾਂ ਇਹਦਾ ਹੱਲ ਕਿੱਦਾਂ ਕਰਨਾ ਆ। ਦੇਖੋ, ਇੱਥੋਂ ਸਭ ਤੋਂ ਪਹਿਲਾਂ ਆਪਾਂ ਆਪਣਾ ਸੂਟ ਪੁੱਠਾ ਕਰਕੇ ਆਪਣੇ ਪਲੇਟਾਂ ਦਾ ਨਾਪ ਲੈ ਲੈਣਾ। ਦੇਖੋ, ਮੈਂ ਸੱਤ ਇੰਚ ਤੇ ਪਲੇਟ ਪਾਏ ਹੋਏ ਨੇ, ਹਮੇਸ਼ਾ ਮੈਂ ਸੱਤ ਇੰਚ ਤੇ ਪਲੇਟ ਪਾਉਂਦੀ ਆ। ਤੇ ਇਸ ਤੋਂ ਬਾਅਦ ਆਪਾਂ ਸੂਟ ਨਾਲ ਦਾ ਮੈਚਿੰਗ ਕੱਪੜਾ ਲੈ ਲੈਣਾ ਹੈ, ਦੇਖੋ ਇਸ ਤਰੀਕੇ ਦੇ ਨਾਲ। ਤੇ ਜਿੰਨੇ ਇੰਚ ਦਾ ਤੁਹਾਡਾ ਪਲੇਟ ਆ, ਉਨੇ ਇੰਚ ਦੇ ਤੁਸੀਂ ਇੱਥੇ ਪੀਸ ਕੱਟ ਕਰ ਲੈਣੇ ਆ, ਠੀਕ ਆ। ਚੌੜਾਈ ਇੱਕ ਇੰਚ, ਡੇਢ ਇੰਚ ਹੋਣੀ ਚਾਹੀਦੀ ਆ ਤੇ ਲੰਬਾਈ ਇਹਦੀ ਪਲੇਟਾਂ ਦੇ ਅਕੋਰਡਿੰਗ ਹੋਣੀ ਚਾਹੀਦੀ, ਜਿੰਨੇ ਲੰਮੇ ਪਲੇਟ ਓਨਾ ਹੀ ਤੁਹਾਨੂੰ ਇਹ ਕੱਪੜਾ ਚਾਹੀਦਾ ਆ, ਠੀਕ ਆ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਚਾਰ ਪੀਸ ਕੱਟ ਕਰ ਲਾਂਗੇ। ਤੇ ਵੈਸੇ ਫਰੈਂਡਸ, ਮੈਂ ਜਦੋਂ ਵੀ ਕੋਈ ਵੀ ਸੂਟ ਸਟਿਚ ਕਰਦੀ ਆ, ਮੈਂ ਉਹਦੇ ਥੱਲੇ ਪਲੇਟਾਂ ਥੱਲੇ ਕੱਪੜਾ ਜ਼ਰੂਰ ਲਗਾਉਂਦੀ ਆ, ਪਰ ਇਹਦੇ ਵਿੱਚ ਕੀ ਹੋਇਆ ਕਿ ਮੈਨੂੰ ਲੱਗਾ ਸੀ ਕੱਪੜਾ ਮੋਟਾ ਆ ਤੇ ਛਿੱਜਣਾ ਨਹੀਂ ਆ, ਬਟ ਇਹ ਵੀ ਕੱਪੜਾ ਜਿਹੜਾ ਛਿੱਜ ਗਿਆ। ਇਸ ਕਰਕੇ ਦੇਖੋ ਆਪਾਂ ਹੁਣ ਪਲੇਟ ਸੀਤੇ ਹੋਏ ਸੂਟ ਨੂੰ ਵੀ ਆਪਾਂ ਸੈੱਟ ਕਰ ਸਕਦੇ ਹਾਂ ਇਸ ਤਰੀਕੇ ਨਾਲ। ਜਿਹੜਾ ਆਪਾਂ ਪੀਸ ਕਟਿੰਗ ਕੀਤਾ ਹੈ ਕੱਪੜੇ ਦਾ, ਉਹਨੂੰ ਇਦਾਂ ਰੱਖ ਲਾਂਗੇ। ਇਹਦੇ ਉੱਤੇ ਹੁਣ ਆਪਣਾ ਪਲੇਟ ਰੱਖ ਲੈਣਾ ਇਦਾਂ, ਸਿਰਫ ਪਲੇਟ ਪਲੇਟ ਆਪਾਂ ਇੱਥੇ ਰੱਖਣਾ ਹੈ। ਤੇ ਹੁਣ ਆਪਾਂ ਜਿਸ ਤਰ੍ਹਾਂ ਪਲੇਟ ਪਿਆ ਆ, ਉਦਾਂ ਹੀ ਆਪਾਂ ਫੇਰ ਪਲੇਟ ਪਾ ਦਾਂਗੇ। ਪਰ ਇੱਕ ਚੀਜ਼ ਦਾ ਇੱਥੇ ਧਿਆਨ ਰੱਖਣਾ ਹੈ ਕਿ ਜਿੱਥੇ ਆਪਣਾ ਪਲੇਟ ਜਿਹੜੀ ਪਹਿਲਾਂ ਸਿਲਾਈ ਵੱਜੀ ਆ, ਉਤੋਂ ਇੱਕ ਪੁਆਇੰਟ ਆਪਾਂ ਅੰਦਰ ਨੂੰ ਕਰਕੇ ਸਿਲਾਈ ਲਗਾਉਣੀ ਆ, ਠੀਕ ਆ। ਬਿਲਕੁਲ ਉਹਦੇ ਉੱਤੇ ਨਹੀਂ ਆਪਾਂ ਸਿਲਾਈ ਲਗਾਉਣੀ, ਇੱਕ ਪੁਆਇੰਟ ਅੰਦਰ ਨੂੰ ਕਰਕੇ ਲਗਾਵਾਂਗੇ। ਇਹਦੇ ਨਾਲ ਕੀ ਹੋਏਗਾ ਕਿ ਜਿਹੜੀ ਆਪਣੀ ਸਿਲਾਈ ਵੱਜੀ ਹੋਈ ਆ, ਧਾਗਾ ਖਿੱਚਿਆ ਹੋਇਆ ਆ, ਉੱਥੋਂ ਆਪਣੀ ਸਿਲਾਈ ਆਪਾਂ ਬਾਅਦ 'ਚ ਉਧੇੜ ਲੈਣੀ ਆ। ਇਹਦੇ ਨਾਲ ਕੀ ਥੋੜ੍ਹਾ ਜਿਹਾ ਆਪਣਾ ਸੂਟ ਦੋ ਪੁਆਇੰਟ ਖੁੱਲ੍ਹਾ ਹੋ ਜਾਊਗਾ ਤੇ ਉਹਦੇ ਨਾਲ ਕੀ ਹੋਏਗਾ ਕਿ ਖਿੱਚ ਨਹੀਂ ਪਏਗੀ ਬਾਅਦ ਵਿੱਚ। ਤੇ ਜਿਹੜੇ ਪਹਿਲੀ ਸਿਲਾਈ ਆ ਉਹ ਆਪਾਂ ਉਧੇੜ ਦੇਣੀ ਆ ਤੇ ਜਿਹੜੀ ਹੁਣ ਆਪਾਂ ਨਵੀਂ ਸਿਲਾਈ ਮਾਰਨੀ ਆ, ਇੱਕ ਪੁਆਇੰਟ ਅੰਦਰ ਨੂੰ ਕਰਕੇ ਮਾਰਨੀ ਆ, ਠੀਕ ਆ। ਤੇ ਇਹਦੇ ਨਾਲ ਤੁਹਾਡੀ ਫਿਟਿੰਗ ਵਿੱਚ ਕੋਈ ਫਰਕ ਨਹੀਂ ਪੈਣਾ, ਬਸ ਇੱਕ ਪੁਆਇੰਟ ਆਪਾਂ ਕਮੀਜ਼ ਆਪਣਾ ਅੰਦਰ ਨੂੰ ਸਿਲਾਈ ਕਰਕੇ ਮਾਰ ਲੈਣੀ ਆ ਤਾਂ ਕਿ ਜਿਹੜੇ ਧਾਗੇ ਖਿੱਚੇ ਗਏ ਆ ਉਹ ਸੈੱਟ ਹੋ ਸਕਣ, ਠੀਕ ਆ। ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਇਹ ਕੱਪੜਾ ਆ, ਇਹ ਆਪਾਂ ਇੱਕ ਇੰਚ ਦੇ ਕਰੀਬ ਰੱਖਣਾ ਆ, ਬਾਕੀ ਕੱਪੜੇ ਦੀ ਕਰ ਲੈਣੀ ਆ ਕਟਿੰਗ, ਠੀਕ ਆ। ਤੇ ਫਰੈਂਡਸ, ਇਹ ਜਿਹੜੇ ਪਲੇਟਾਂ ਥੱਲੇ ਕੱਪੜਾ ਲਗਾਉਣ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਹੋਈ ਆ। ਤੇ ਫਰੈਂਡਸ, ਜਦੋਂ ਤੁਸੀਂ ਕੋਈ ਵੀ ਸੂਟ ਜਿਸ ਤਰ੍ਹਾਂ ਲਾਈਨਿੰਗ ਤੋਂ ਬਗੈਰ ਵਾਲਾ ਕੋਈ ਸੂਟ ਹੁੰਦਾ, ਜਿਸ ਤਰ੍ਹਾਂ ਕਾਟਨ ਦਾ ਹੋ ਗਿਆ, ਮੋਟੇ ਗਰਮ ਸੂਟ ਹੋ ਗਏ, ਜਾਂ ਕੋਈ ਵੀ ਸੂਟ ਜਿਹਨੂੰ ਤੁਸੀਂ ਲਾਈਨਿੰਗ ਨਹੀਂ ਲਗਾਉਂਦੇ, ਉਹਨੂੰ ਤੁਸੀਂ ਸੂਟ ਸੀਂਦੇ ਟਾਈਮ ਹੀ ਨਾਲ ਹੀ ਪਲੇਟਾਂ ਥੱਲੇ ਕੱਪੜਾ ਲਗਾ ਲਿਆ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਸੂਟ ਹੈ ਬਿਲਕੁਲ ਮਜ਼ਬੂਤੀ ਵਿੱਚ ਬਣ ਜਾਏਗਾ ਤੇ ਤੁਹਾਡਾ ਸੂਟ ਕਦੀ ਵੀ ਛਿੱਜੇਗਾ ਨਹੀਂ ਪਲੇਟਾਂ ਤੋਂ। ਸੋ ਫਰੈਂਡਸ, ਵੀਡੀਓ ਕਿੱਦਾਂ ਦੀ ਲੱਗੀ, ਯੂਸਫੁਲ ਲੱਗੀ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।